ਇਨਕਲਾਬ ਜਿੰਦਾਬਾਦ। ਸ਼ਹੀਦ ਭਗਤ ਸਿੰਘ ਹੋਣਾਂ ਨੇ ਆਪਦੀ ਜਵਾਨੀ ਦੇ ਵਿੱਚ ਭਾਰਤ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਾਉਣ ਦੇ ਲਈ ਜਿਹੜਾ ਉਪਰਾਲਾ ਕੀਤਾ ਹੈ, ਉਸ ਉਪਰਾਲੇ ਦੇ ਲਈ ਉਹਨਾਂ ਨੂੰ ਯਾਦ ਕਰਨਾ ਬਣਦਾ, ਕਿਉਂਕਿ ਮਨੁੱਖ ਸਿਰਫ ਆਪਦੇ ਲਈ ਜਿਉਂਦਾ ਹੈ, ਪਰ ਇਹ ਯੋਧਿਆਂ ਨੇ ਦੇਸ਼ ਲਈ ਜਿਉਇਆ, ਦੇਸ਼ ਦੇ ਲਈ ਹੱਸ-ਹੱਸ ਕੇ ਫਾਂਸੀ ਦੇ ਰੱਸੇ ਚੁੰਮੇ। ਉਹਨਾਂ ਦਾ ਇੱਕੋ ਇੱਕ ਮਕਸਦ ਸੀ ਕਿ ਮਨੁੱਖ ਦੁਆਰਾ ਮਨੁੱਖ ਦੀ ਜਿਹੜੀ ਲੁੱਟ ਹੈ, ਉਹ ਬੰਦ ਹੋਣੀ ਚਾਹੀਦੀ। ਤੋਂ ਉਸ ਤੋਂ ਅੱਜ ਤੱਕ, ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਅਸੀਂ ਉਸੇ ਲੜਾਈ ਦੇ ਵਿੱਚ ਫਿਰ ਲੜ ਰਹੇ ਹਾਂ। ਤੇ ਇਸ ਵਾਸਤੇ ਇਹਨਾਂ ਸ਼ਹੀਦਾਂ ਦਾ ਦਿੱਤਾ ਹੋਇਆ ਉਹ ਨਾਅਰਾ ਗੂੰਜਦਾ ਰਹੇਗਾ। ਜਦੋਂ ਵੀ ਕਿਤੇ ਕੋਈ ਦੁਨੀਆ ਦੇ ਉੱਤੇ ਪਾਪ ਕਰਮ ਹੋਊਗਾ, ਮਾੜਾ ਦੌਰ ਆਊਗਾ, ਤਾਂ ਇਹ ਨਾਅਰਿਆਂ ਦੇ ਨਾਲ ਦੇਸ਼ ਦੇ ਲੋਕ ਖੜੇ ਹੋ ਕੇ ਫਿਰ ਤੋਂ ਉਹਨਾਂ ਦੀ ਸੋਚ ਜੋ ਇਸ ਦੇਸ਼ ਦੇ ਅੰਦਰ ਮਨੁੱਖ ਦੁਆਰਾ ਮਨੁੱਖ ਦੀ ਲੁੱਟ ਨੂੰ ਬੰਦ ਕਰਨ ਦਾ ਉਹਨਾਂ ਦੀ ਸੋਚ ਸੀ, ਉਹ ਹੋ ਸਕੇ।
ਸਰ, ਬਹੁਤ ਛੋਟੀ ਉਮਰ ਵਿੱਚ ਉਹਨਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ, ਆਪਣੀ ਜਾਨ ਦੇ ਦਿੱਤੀ, ਪਰ ਹਜੇ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਗਰਮ ਖਿਆਲੀ ਦੇ ਨਾਲ ਨਾਲ ਦੱਸਿਆ ਗਿਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਤੱਕ ਨਹੀਂ ਦਿੱਤਾ ਜਾਂਦਾ।
ਦੇਖੋ, ਕੋਈ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਵੇ ਜਾਂ ਨਾ ਦੇਵੇ, ਪਰ ਭਾਰਤ ਦਾ ਨੌਜਵਾਨ ਹੈ ਜਿਹੜਾ, ਉਹ ਭਗਤ ਸਿੰਘ ਨੂੰ ਆਪਣਾ ਭਰਾ ਸ਼ਹੀਦ ਮੰਨਦਾ ਹੈ। ਕਾਗਜ਼ਾਂ ਦੇ ਵਿੱਚ ਕੀ ਹੈ, ਉਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ, ਪਰ ਅੱਜ ਦੇਸ਼ ਦੇ ਅੰਦਰ ਜੇਕਰ ਭਗਤ ਸਿੰਘ ਨੂੰ ਬੁਲਾਇਆ ਜਾਂਦਾ, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਕਹਿ ਕੇ ਬੁਲਾਇਆ ਜਾਂਦਾ। ਤਾਂ ਅਸੀਂ ਫਾਈਲਾਂ ਦੀ ਗੱਲ ਨਹੀਂ ਕਰਦੇ, ਭਗਤ ਸਿੰਘ ਸਾਡੇ ਦਿਲਾਂ 'ਚ ਵਸਦਾ ਹੈ ਔਰ ਇਹ ਵਸਦਾ ਰਹੇਗਾ। ਜਦੋਂ ਵੀ ਦੇਸ਼ ਦੇ ਅੰਦਰ ਕੋਈ ਮਾੜਾ ਟਾਈਮ ਆਏਗਾ, ਫਿਰ ਭਗਤ ਸਿੰਘ ਦਾ ਨਾਮ ਲੈ ਕੇ, ਭਗਤ ਸਿੰਘ ਦੀਆਂ ਗੱਲਾਂ ਨੂੰ ਯਾਦ ਕਰਕੇ ਇਸ ਦੇਸ਼ ਦਾ ਨੌਜਵਾਨ ਉੱਠੇਗਾ ਔਰ ਤਖਤਾ ਪਲਟੇਗਾ।